ਇਹੋ ਕਹਿ ਰਿਹਾ ਹਾਂ ਜੱਟਾ ਆਈ ਸੀਗੀ ਲੋਕਾਂ ਨੇ ਥੋੜਾ ਕ੍ਰਿਟਿਸਿਜ਼ਮ ਵੀ ਕੀਤਾ ਕਿ ਕੁਝ ਡਾਇਲੌਗਸ ਜਿਹੜੇ ਜਿਹੜੇ ਦੇਖ ਕੇ ਤੇ ਮलाल ਵੀ ਹੁੰਦਾ ਕਿ ਯਾਰ ਬੜੀ ਵੱਡੀ ਰਿਸਪੌਂਸਿਬਿਲਟੀ ਪੰਜਾਬੀਆਂ ਨੇ ਸਜਾਦਿਰ ਮਨ ਦਿੱਤੀ ਤੇ ਇਸ ਤਰ੍ਹਾਂ ਦੇ ਥੋੜੇ-ਬੋਤੇ ਦੇਖੋ ਜੀ ਕੋਈ ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਂਦੇ ਆ ਅਸੀਂ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ ਕੋਈ ਵੀ ਚੀਜ਼ ਐਦਾਂ ਨਾ ਹੋਵੇ ਕਿਉਂਕਿ ਫਿਲਮ ਜਦੋਂ ਬਣਦੀ ਆ ਇੱਕ ਬਹੁਤ ਵੱਡੀ ਟੀਮ ਹੁੰਦੀ ਆ ਬڑے ਡਿਸੀਜਨ ਲਈ ਜਾਂਦੇ ਨੇ ਮੌਕੇ ਦੇ ਉੱਤੇ ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ ਉਹ ਫਲਾਣੇ ਦਾ ਫਾਲਟ ਸੀ ਨਹੀਂ ਜੇ ਕੋਈ ਗਲਤ ਚੀਜ਼ ਵੀ ਹੁੰਦੀ ਉਹ ਵੀ ਸਾਡੇ ਫਾਲਟ ਸੀਗਾ ਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਆ ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਣੀ ਹੈ ਕਿ ਯਾਰ ਰੀਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਸੀਜ਼ਨ ਕਿ ਕੋਈ ਚੀਜ਼ ਬਾਹਰ ਇਦਾਂ ਨਾ ਜਾਵੇ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋਅ ਦੇ ਵਿੱਚ ਚੀਜ਼ਾਂ ਹੋਈਆਂ ਕਈ ਵਾਰੀ ਉਦੋਂ ਠੀਕ ਲੱਗਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ ਕੈਰੀ ਹੋ ਜੱਟਾ ਸੁਪਰ ਹਿੱਟ ਫਿਲਮ ਆ ਅੱਜ ਦੀ ਡੇਟ 'ਚ ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰਾਸ ਹੋਈ ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲॉप ਹੋ ਜਾਂਦੀ ਆ ਅਸੀਂ ਉਹਦੇ ਤੇ ਵੀ ਬਹੁਤ ਮਿਹਨਤ ਕਰਦੇ ਆ ਜੀ ਅਸੀਂ ਥੋੜੀ ਚਾਹੁੰਦੇ ਆ ਕਿ ਫਿਲਮ ਕੋਈ ਫਲॉप ਹੋ ਜਾਵੇ ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ ਸੋ ਉਵੇਂ ਹੀ ਅਸੀਂ ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ ਔਰ ਅਸੀਂ ਇਹੇ ਕਰਕੇ ਅ ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ ਉਨੀ ਕੀ ਨਾ ਹੋ ਜਾਵੇ ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਪਟੈਂਬਰ ਨੂੰ ਮਤਲਬ ਉਹ ਉਹ ਸਾਡੇ ਲਈਓ ਬਹੁਤ ਸੰਸਥਾਵਾਂਆਂ ਲਈਓ ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ ਜਿਹਦੇ ਵਿੱਚ ਕੱਲਾ ਕੱਲਾ ਡਾਇਲੋਗ ਵੀ ਪ੍ਰਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਬਾਈਆ ਵੀ ਕੋਈ ਵੀ ਏਦਾਂ ਦੀ ਚੀਜ਼ ਨਾ ਹੋਵੇ ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੀ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ ਜਜ਼ਬਾਤ ਜੁੜੇ ਹੋਏ ਨੇ ਸੋ ਇਹ ਕੱਲੀ ਫਿਲਮ ਨਹੀਂ ਹੈਗੀ ਇਹ ਲੋਕਾਂ ਦਾ ਇੱਕ ਜਜ਼ਬਾਤ ਆ ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ